ਨਮਸਕਾਰ ਦੋਸਤੋ, Sheesha ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਜਿਵੇਂ ਕਿ ਆਪਾਂ ਥੋੜ੍ਹੇ ਦਿਨ ਪਹਿਲੇ ਇੱਕ ਵੀਡੀਓ ਬਣਾਇਆ ਸੀਗਾ ਨਾਸਿਰ ਢਿੱਲੋਂ ਬਾਰੇ, ਹੈ ਨਾ? ਤੇ ਨਾਸਿਰ ਢਿੱਲੋਂ ਤੋਂ ਆਪਾਂ ਕੋਈ ਸਵਾਲ ਪੁੱਛੇ ਸੀ, ਜਿਨ੍ਹਾਂ ਦੇ ਵਿੱਚ ਇੱਕ ਸਵਾਲ ਸੀਗਾ ਕੀ ਨਾਸਿਰ ਢਿੱਲੋਂ ਨੇ ਆਪਣੀ ਕੰਟਰੀ ਦੇ ਲੋਕਾਂ ਦੁਆਰਾ ਇੰਗਲੈਂਡ 'ਚ ਜਿਹੜਾ ਗਰੂਮਿੰਗ ਗੈਂਗ ਚਲਾਏ ਜਾਂਦੇ ਆ ਜਿਹੜੇ, ਉਹਨਾਂ ਬਾਰੇ ਕੀ ਵਿਚਾਰ ਹੈ, ਕੀ ਉਹਦੀ ਜਾਣਕਾਰੀ 'ਚ ਹੈਗਾ, ਉਹ ਇਹਦੇ ਬਾਰੇ ਕਦੇ ਬੋਲਿਆ ਨਹੀਂ, ਕਿਉਂ ਨਹੀਂ ਬੋਲਿਆ, ਹੈ ਨਾ? ਤੇ ਜੇ ਉਹਨੂੰ ਸਾਡੇ ਮੁਲਕਾਂ ਨਾਲ, ਮੁਲਕ ਦੇ ਲੋਕਾਂ ਨਾਲ, ਹਿੰਦੂਆਂ ਨਾਲ, ਸਿੱਖਾਂ ਨਾਲ ਹਮਦਰਦੀ ਹੈ, ਤਾਂ ਜ਼ਾਹਿਰ ਜਿਹੀ ਗੱਲ ਹੈ ਉਹਨੂੰ ਉਹਦੇ ਬਾਰੇ ਜਿਹੜੀ ਹੈਗੀ ਆਵਾਜ਼ ਚੱਕਣੀ ਬਣਦੀ ਹੈਗੀ ਹੈ। ਤੇ ਇਹ ਜਿਹੜੀ ਮੁਹਿੰਮ ਹੈਗੀ ਹੈ ਗਰੂਮਿੰਗ ਗੈਂਗਸ ਹੈ ਨਾ ਜਿਹੜੇ ਚਲਾ ਰਹੇ ਹੈਗੇ ਆ, ਇਹ ਹੈ ਕਿ K2K ਇਹਨੂੰ ਕਹਿੰਦੇ ਹੈਗੇ ਆ, ਤੇ ਇਹ ਹੈਗੀ ਹੈ ਕੌਰ ਸਰਨੇਮ ਵਾਲੀਆਂ ਕੁੜੀਆਂ ਨੂੰ ਖਾਨ ਦੇ ਵਿੱਚ ਕਨਵਰਟ ਕਰੋ। ਤੇ ਹੁਣ ਤੁਸੀਂ ਦੇਖੋ ਬਈ ਇੱਕ ਮੂਵੀ ਹੁਣੇ ਰੀਸੈਂਟਲੀ ਆਈ ਹੈਗੀ ਹੈ ਨਾ diplomat, ਹੈ ਨਾ, ਉਹਦੀ ਕਾਫੀ ਚਰਚਾ ਹੋ ਰਹੀ ਹੈਗੀ ਹੈ। ਇੱਕ ਉਜ਼ਮਾ ਅਹਿਮਦ ਨਾਮ ਦੀ ਲੜਕੀ 2017 ਦੇ ਵਿੱਚ ਮਲੇਸ਼ੀਆ ਜਾਂਦੀ ਹੈ, ਉੱਥੇ ਇੱਕ ਲੜਕੇ ਨੂੰ ਮਿਲਦੀ ਹੈ, ਉਹਨੂੰ ਆਪਣੇ ਬੱਚੇ ਦੀ ਕੋਈ ਸਮੱਸਿਆ ਦੱਸਦੀ ਹੈਗੀ ਹੈ ਤੇ ਉਹ ਕਹਿੰਦਾ ਵੀ ਇਹ ਸਾਡੀ ਕੰਟਰੀ ਦੇ ਵਿੱਚ ਇਹਦਾ ਇਲਾਜ ਹੈਗਾ ਤੇ ਮੈਂ ਤੇਰਾ ਇਲਾਜ ਕਰਵਾ ਦੂੰਗਾ। ਉਹ ਉਹਨੂੰ ਉੱਥੇ ਬੁਲਾ ਲੈਂਦਾ, ਉੱਥੇ ਲੈ ਜਾਂਦਾ, ਉੱਥੇ ਉਹਦੇ ਨਾਲ ਜਬਰ ਜਨਾਹ ਕਰਦਾ, ਰੇਪ ਕਰਦਾ, ਜ਼ਬਰਦਸਤੀ ਉਹਦੇ ਨਾਲ ਵਿਆਹ ਕਰਦਾ ਤੇ ਉਹਨੂੰ ਉੱਥੇ ਕੈਦ ਕਰ ਲੈਂਦਾ। ਉਹ ਲੜਕੀ ਬਚਦੀ ਬਚਾਉਂਦੀ ਚਲੋ ਕਿਵੇਂ ਨਾ ਕਿਵੇਂ ਕਰਕੇ, ਹੈ ਨਾ, INDIANEMBASSY ਕੋਲ ਜਾਂਦੀ ਹੈਗੀ ਹੈ ਤੇ ਉੱਥੇ ਜਾ ਕੇ ਉਹ ਗੁਹਾਰ ਲਗਾਉਂਦੀ ਹੈਗੀ ਹੈ ਕਿ ਮੈਨੂੰ ਇਹ ਤੋਂ ਬਚਾਓ, ਹੈ ਨਾ। ਉੱਥੇ ਜਾਂਦੀ ਹੈਗੀ ਹੈ ਤੇ ਚਲੋ ਉਹ ਫਿਰ ਸੁਸ਼ਮਾ ਸਵਰਾਜ ਜੀ ਨਾਲ ਕੰਟੈਕਟ ਕਰਦੇ ਹੈਗੇ। ਸੁਸ਼ਮਾ ਸਵਰਾਜ ਜੀ ਇਸ ਕੇਸ ਦੇ ਵਿੱਚ ਖੁਦ ਇੰਟਰਫੇਅਰ ਕਰਦੇ ਆ ਤੇ ਉਸ ਲੜਕੀ ਨੂੰ ਉੱਥੋਂ ਬਚਾ ਕੇ ਵਾਪਸ ਲਿਆਇਆ ਜਾਂਦਾ ਹੈਗਾ ਆਪਣੀ ਕੰਟਰੀ ਦੇ ਵਿੱਚ, ਹੈ ਨਾ। ਤੇ ਤੁਸੀਂ ਦੇਖੋ ਵੀ ਇਹ ਲੜਕੀ ਨਾ ਸਿੱਖ ਸੀ ਨਾ ਹਿੰਦੂ ਸੀ, ਇਹ ਲੜਕੀ ਮੁਸਲਿਮ ਸੀਗੀ, ਪਰ ਇੰਡੀਅਨ ਸੀਗੀ। ਇੰਡੀਅਨ ਹੋਣ ਕਰਕੇ ਇਹ ਜਿਹੜੀ ਉਹਦੇ ਨਾਲ ਇਹ ਸਭ ਕੁਝ ਕੀਤਾ ਗਿਆ। ਇੰਡੀਅਨਸ ਪ੍ਰਤੀ ਜਿਹੜੀ ਨਫ਼ਰਤ ਹੈਗੀ ਆ, ਦੇਖੋ ਉਹਨਾਂ ਦੇ ਮਨਾਂ 'ਚ ਕਿਵੇਂ ਭਰੀ ਹੋਈ ਹੈ, ਇਹ ਗੱਲ ਇੱਥੋਂ ਵੀ ਕੁਝ ਗੱਲਾਂ ਤੋਂ ਸਾਹਮਣੇ ਆਉਂਦੀ ਹੈਗੀ ਹੈ। ਹੁਣ ਦੋਸਤੋ ਗੱਲ ਕਰਾਂਗੇ Elon Musk ਦੀ। Elon Musk ਨੇ ਵੀ ਕੁਝ ਟਵੀਟ ਕੀਤੇ ਹੈਗੇ ਗਰੂਮਿੰਗ ਗੈਂਗਸ ਬਾਰੇ ਜਨਵਰੀ 2025 ਦੇ ਵਿੱਚ। ਉਹਨੇ ਜਿਹੜੇ ਬ੍ਰਿਟੇਨ ਦੇ ਪ੍ਰਧਾਨ ਮੰਤਰੀ ਹੈਗੇ ਆ Keir Starmer, ਹੈ ਨਾ, ਤੇ ਉਹਨਾਂ ਨੂੰ ਝਾੜ ਲਗਾਈ ਹੈਗੀ ਹੈ। ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਤੁਹਾਡੀ ਕੰਟਰੀ ਦੇ ਵਿੱਚ 1997 ਤੋਂ ਲੈ ਕੇ 2013 ਤੱਕ 1400 ਕੇਸ ਔਨ ਰਿਕਾਰਡ ਰਜਿਸਟਰਡ ਪਏ ਆ ਗਰੂਮਿੰਗ ਗੈਂਗਸ ਬਾਰੇ, ਜਿਨ੍ਹਾਂ ਨੇ ਨਾਬਾਲਿਗ ਲੜਕੀਆਂ ਦਾ ਯੌਨ ਸ਼ੋਸ਼ਣ ਕੀਤਾ ਹੈਗਾ, ਉਹਨਾਂ ਦਾ ਧਰਮ ਪਰਿਵਰਤਨ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ ਜਾਂ ਕਰਵਾ ਚੁੱਕੇ ਹੈਗੇ ਆ, ਤੇ ਤੁਸੀਂ ਇਹਨਾਂ ਖਿਲਾਫ ਕੋਈ ਸਖਤ ਕਾਰਵਾਈ ਕਿਉਂ ਨਹੀਂ ਕਰਦੇ ਹੈਗੇ? ਉਹਨਾਂ ਨੇ ਸਵਾਲ ਪੁੱਛਿਆ ਹੈਗਾ। ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਇਹ ਕੀਰ ਸਟੈਮਰ ਸੀਗੇ, ਇਹ CPS ਪ੍ਰਮੁੱਖ ਰਹੇ ਹੈਗੇ ਆ। ਇਹਨਾਂ ਨੇ CPS ਪ੍ਰਮੁੱਖ ਰਹਿਣ ਦੇ ਬਾਵਜੂਦ 5 ਸਾਲ CPS ਪ੍ਰਮੁੱਖ ਰਹੇ ਹੈਗੇ ਆ, ਵੀ ਇਹਨਾਂ ਪ੍ਰਤੀ ਗਰੂਮਿੰਗ ਗੈਂਗਸ ਆਪਰੇਟਰਸ ਪ੍ਰਤੀ ਸੌਫਟ ਰੁਖ ਕਿਉਂ ਅਪਣਾਇਆ, ਇਹ ਸਖਤੀ ਨਾਲ ਪੇਸ਼ ਕਿਉਂ ਨਹੀਂ ਆਏ ਹੈਗੇ? ਤੇ ਇੱਕ ਗੱਲ ਉਹਨਾਂ ਨੇ ਪ੍ਰਿੰਸ ਚਾਰਲਸ ਨੂੰ ਵੀ ਕਹੀ ਹੈਗੀ ਆ ਵੀ ਇਹ ਜਿਹੜੀ ਸੰਸਦ ਹੈਗੀ ਹੈ ਨਾ ਬ੍ਰਿਟੇਨ ਦੀ, ਤੁਸੀਂ ਇਹਨੂੰ ਭੰਗ ਕਰ ਦਿਓ। ਕਹਿੰਦੇ ਵੀ ਇਹ ਜਿਹੜੇ ਲੋਕ ਹੈਗੇ ਆ ਨਾ, ਤੁਹਾਡੇ ਪ੍ਰਧਾਨ ਮੰਤਰੀ ਤੇ ਇਹਨਾਂ ਦੀ ਪਾਰਟੀ, ਕਹਿੰਦੇ ਇਹ ਲੋਕ ਇਸ ਲਾਇਕ ਨਹੀਂ ਹੈਗੇ ਕਿ ਤੁਹਾਡਾ ਦੇਸ਼ ਚਲਾ ਸਕਣ, ਤੁਹਾਡੇ ਦੇਸ਼ ਦੀ ਕਮਾਂਡ ਸਾਂਭ ਸਕਣ। ਉਹ ਕਹਿੰਦੇ ਇਹਨਾਂ ਤੋਂ ਜਵਾਬਦੇਹੀ ਮੰਗੋ, ਕਹਿੰਦੇ ਇਹਨਾਂ ਤੋਂ ਜਵਾਬ ਮੰਗੋ ਵੀ ਇਹਨਾਂ ਨੇ ਗਰੂਮਿੰਗ ਗੈਂਗਸ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ, ਸਖਤੀ ਨਾਲ ਪੇਸ਼ ਕਿਉਂ ਨਹੀਂ ਆਏ। ਹੁਣ ਇੱਕ ਗੱਲ ਕਰਦੇ ਹੈਗੇ ਆ, ਇੱਕ ਪ੍ਰਿਯੰਕਾ ਚਤੁਰਵੇਦੀ ਨਾਮ ਦੇ MP ਹੈਗੇ ਆ, Shivsena ਦੇ ਪਾਰਟੀ ਤੋਂ ਨਾਲ ਸੰਬੰਧ ਰੱਖਦੇ ਹੈਗੇ ਆ। ਇਹਨਾਂ ਨੇ ਇੱਕ ਟਵੀਟ ਕੀਤਾ ਸੀਗਾ ਕਿ ਜਿਹੜੇ ਇਹ ਗਰੂਮਿੰਗ ਗੈਂਗਸ ਹੈਗੇ ਆ, ਇਹਨਾਂ ਨੂੰ ਤੁਸੀਂ ਕਹਿੰਦੇ ਆਪਰੇਟਡ ਬਾਏ ਮੁਸਲਿਮਸ ਨਾ ਕਹੋ ਜਾਂ ਏਸ਼ੀਅਨ ਮੁਸਲਿਮਸ ਨਾ ਕਹੋ, ਇਹਨਾਂ ਨੂੰ ਤੁਸੀਂ ਆਪਰੇਟਡ ਬਾਏ ਪਾਕਿਸਤਾਨੀ ਮੁਸਲਿਮਸ ਕਹੋ। ਉਹ ਕਹਿੰਦੇ ਵੀ ਇਹ ਜਿਹੜੇ ਗਰੂਮਿੰਗ ਗੈਂਗਸ ਹੈਗੇ ਆ, ਇਹ ਦੁਨੀਆ ਦੇ ਵਿੱਚ ਕਹਿੰਦੇ ਕਈ ਮੁਲਕ ਹੈ। ਜੇ ਅਸੀਂ ਮੱਧ ਏਸ਼ੀਆ ਦੀ ਗੱਲ ਕਰੀਏ, ਇੱਥੇ ਬਹੁਤ ਸਾਰੇ ਜਿਹੜੇ ਹੈਗੇ ਆ ਇਹ ਇਸਲਾਮਿਕ ਕੰਟਰੀਜ਼ ਹੈਗੀਆਂ। ਉਹ ਕਹਿੰਦੇ ਹੋਰ ਕਿਸੇ ਕੰਟਰੀ ਦੇ ਲੋਕ ਇਸ ਤਰ੍ਹਾਂ ਦੇ ਗੈਂਗਸ ਨਹੀਂ ਚਲਾ ਰਹੇ ਹੈਗੇ, ਇਹ ਸਿਰਫ ਪਾਕਿਸਤਾਨੀ ਮੁਸਲਿਮ ਹੀ ਚਲਾ ਰਹੇ ਹੈਗੇ ਆ। ਤਾਂ ਕਰਕੇ ਕਹਿੰਦੇ ਇਹਨਾਂ ਨੂੰ ਜਿਹੜੇ ਇਹਨਾਂ ਦਾ ਸੰਬੰਧ ਪਾਕਿਸਤਾਨੀ ਮੁਸਲਮਾਨਾਂ ਨਾਲ ਹੈ, ਮੁਸਲਿਮ ਕਮਿਊਨਿਟੀ ਨਾਲ ਨਹੀਂ ਤੁਸੀਂ ਕਹਿ ਸਕਦੇ, ਪਾਕਿਸਤਾਨੀ ਮੁਸਲਿਮਸ ਨਾਲ ਹੈ। ਤੇ Elon Musk ਨੇ ਉੱਥੇ ਉਹਨਾਂ ਨੂੰ ਰਿਪਲਾਈ ਕਰਕੇ ਉੱਥੇ ਸਹਿਮਤੀ ਜਤਾਈ ਸੀਗੀ, ਜਿੱਥੋਂ ਇਹ ਚਰਚਾ ਤੇਜ਼ ਹੋਈ ਸੀਗੀ। ਤੇ ਤੁਸੀਂ ਇਹ ਗੱਲ ਦੇਖੋ ਵੀ ਜਾਣਕਾਰੀਆਂ ਹੋਰ ਵੀ ਹੈਗੀਆਂ ਹਨਾ, ਐਵੀਡੈਂਸ ਹੋਰ ਵੀ ਹੈਗੇ ਆ, ਤੇ ਆਪਾਂ ਹੋਰ ਜਾਣਕਾਰੀਆਂ ਵੀ ਲੈ ਕੇ ਇਸ ਮੁੱਦੇ ਨਾਲ ਸੰਬੰਧਿਤ ਜਾਣਕਾਰੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਫਿਲਹਾਲ ਅੱਜ ਲਈ ਸਿਰਫ ਇੰਨਾ ਹੀ, ਧੰਨਵਾਦ।